ਬਾਡੀ ਬੂਡੀ ਦਾ ਪੂਰਾ ਵਧੀਆ, ਇੰਜਨ ਗੇਅਰ ਦੀ ਬੰਦਾ ਭਾਵੇਂ ਦੀ ਲਿਖ ਕੇ ਲੈ ਜੇ, ਗਾਰੰਟੀ। ਚਲਾਈ ਚਲੂਈ ਦਾ ਐ ਕਾਰ ਵਰਗਾ ਟਰੈਕਟਰ ਹੈ ਬਾਈ। ਬਾਡੀ ਬੂਡੀ ਦਾ ਸਾਰਾ ਰਹਿਣ ਵਾਲਾ, ਲਿਫਟ ਪੰਪ ਬਦਲਿਆ ਹੋਇਆ।
ਠੀਕ ਹੈ ਜੀ।
ਪਿਛਲੇ ਟਾਇਰ ਹੈਗੇ ਪੰਜਾਹ ਕੁ ਪੈਸੇ, ਮੂਹਰਲੇ ਨਵੇਂ ਵਰਗੇ। ਇਹ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਾਵਰ ਸਟੀਅਰਿੰਗ ਚ ਇਹ, ਠੀਕ ਹੈ।
ਜੀ ਬਾਈ। ਹਾਂਜੀ। ਠੀਕ ਹੈ ਜੀ।
ਰਿਵਰਸ ਪੀਟੀਓ ਦਾ, ਮੋਟੀ ਲਿਫਟ ਵਾਲਾ, ਚੌਦਾਂ ਦੇ ਟਾਇਰਾਂ ਵਾਲਾ ਟਰੈਕਟਰ ਹੈ। ਇੰਜਨ ਗੇਅਰ ਦਾ ਪੂਰਾ ਓਕੇ ਰਿਪੋਰਟ ਦਾ ਟਰੈਕਟਰ ਹੈ ਜੀ।
ਠੀਕ ਹੈ ਜੀ।
ਮੂਹਰਲੇ ਟਾਇਰ ਜਮਾਂ ਨਵੇਂ ਹੈ ਜੀ, ਠੀਕ ਹੈ, ਮਾਰਕਾ ਪਿਆ ਉੱਤੇ ਜੀ।
ਠੀਕ ਹੈ ਜੀ।
ਇਹ ਬਾਈ ਜੀ ਦੋ ਹਜ਼ਾਰ ਪੰਜ ਮਾਡਲ ਹੈ ਜੀ, ਠੀਕ ਹੈ, ਚੌਦਾਂ ਦੇ ਟਾਇਰਾਂ 'ਚ ਹੈ।
ਹਾਂਜੀ। ਠੀਕ ਹੈ ਜੀ।
ਸੀ ਅੱਠ ਦੇ ਜਿਹੜੀ ਪੂਰੀ ਟੌਪ ਦੀ ਕੰਪਨੀ ਉਹ ਟਾਇਰ ਹੈ। ਆਮ ਲੋਕ ਇਹਨੂੰ ਜੇਸੀਬੀ ਵਾਲੇ ਟਾਇਰ ਕਹਿ ਦਿੰਦੇ ਜੀ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਤਲਵੰਡੀ ਸਾਬੋ ਟਰੈਕਟਰ ਮੰਡੀ ਤੇ ਪਹੁੰਚੇ ਸੀ ਜਿੱਥੇ ਬਾਈ ਰੰਮੀ ਜੁੜਿਆ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਈ ਰੰਮੀ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੈ ਬਾਈ ਰੰਮੀ?
ਵਧੀਆ ਬਾਈ, ਤੁਸੀਂ ਦੱਸੋ?
ਘੈਂਟ ਆ, ਬੜੇ ਚਿਰ ਬਾਅਦ ਵੀਡੀਓ ਬਣਦੀ ਆ।
ਵਾਹ, ਚੜ੍ਹਦੀ ਕਲਾ ਬਾਈ।
ਚੜ੍ਹਦੀ ਕਲਾ। ਤੇ ਬਾਈ ਕੋਲੇ ਪਿੰਡ ਵੀ ਟਰੈਕਟਰ ਹੁੰਦੇ ਆ ਤੇ ਮੰਡੀ ਵੀ ਲਾਉਂਦਾ ਬਾਈ। ਤੇ ਬਾਈ ਜੀ ਕਿੰਨੇ ਕੁ ਟਰੈਕਟਰ ਨੇ?
ਟਰੈਕਟਰ ਆਪਣੇ ਕੋਲੇ ਵੀਹ ਪੱਚੀ ਕੁ ਹੁੰਦੇ ਆ।
ਵੀਹ ਪੱਚੀ ਟਰੈਕਟਰ। ਕਾਪੀ ਕਾਗਜ਼ਾਂ ਦੇ ਕਿੱਦਾਂ ਹੁੰਦੇ ਆ?
ਆਪਣੀ ਬਈ ਪੂਰੀ ਜ਼ਿੰਮੇਵਾਰੀ ਹੈ, ਬੰਦਾ ਆਪਦੇ ਜਿਹੜਾ ਟਰੈਕਟਰ ਲੈ ਗਿਆ ਸਾਥੋਂ ਦਸ ਸਾਲ ਤੋਂ ਬਾਅਦ ਵੀ ਭਾਵੇਂ ਦੀ ਸਾਡੇ ਕੋਲੇ ਆ ਜੇ, ਜੇ ਕਿਸੇ ਨੂੰ ਕੋਈ ਬੰਦਾ ਉਹਨੂੰ ਕਹਦੇ ਵੀ ਕਾਪੀ ਚੋਰੀ ਦੀ ਹੈ ਜਾਂ ਕੋਈ ਲੋਨ ਆ ਟਰੈਕਟਰ ਤੇ ਜਾਂ ਕੋਈ ਜ਼ਮਾਨਤ 'ਚ ਲੱਗੀ ਹੈ, ਆਪਾਂ ਬੈਠੇ ਹਾਂ।
ਹਾਂਜੀ ਹਾਂਜੀ ਹਾਂ ਹਾਂਜੀ।
ਆਪਾਂ ਕਾਪੀ ਕਾਗਜ਼ ਪਹਿਲਾਂ ਦੇਖੀ ਦੀ ਹੈ ਮਸ਼ੀਨਰੀ ਨੂੰ।
ਕਾਪੀ ਕਾਗਜ਼ ਪਹਿਲਾਂ ਦੇਖਤੇ।
ਆਪਣੇ ਕੋਲ ਜਿਹੜੇ ਨੀਵੇਂ ਮਾਡਲ ਟਰੈਕਟਰ ਹੁੰਦੇ ਆ, ਕਈ ਵਾਰੀ ਉਹਨਾਂ ਦੀਆਂ ਵੀ ਕਾਪੀਆਂ ਆਰਸੀਆਂ, ਜਿਵੇਂ ਹੁਣ ਆਹ ਦੋ ਟਰੈਕਟਰ ਨੀਵੇਂ ਮਾਡਲ ਆ, ਇਹਨਾਂ ਦੀਆਂ ਕਾਪੀਆਂ ਉਹ ਚਿੱਪ ਵਾਲੀਆਂ, ਕਾਰਡ ਵਾਲੀਆਂ ਕਹਿ ਦਿੰਦੇ ਜਿੰਨਾ ਆਪਾਂ ਨੂੰ, ਉਹ ਵੀ ਆਨਲਾਈਨ ਰਿਕਾਰਡ ਵਾਲੇ ਟਰੈਕਟਰ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਹਾਂਜੀ
ਤੇ ਹੁਣ ਆਪਾਂ ਇਹ ਤੋਂ ਸੱਠ ਫਾਰਮ ਤੋਂ ਸਟਾਰਟ ਕਰਦੇ ਹਾਂ, ਇਹਦੇ ਬਾਰੇ ਡਿਟੇਲ ਚ ਦੱਸ ਕਰਾਂ।
ਬਾਈ ਜੀ, ਇਹ ਪੂਰਾ ਦੋ ਹਜ਼ਾਰ ਮਾਡਲ ਹੈ।
ਹਾਂਜੀ।
ਕੰਡੀਸ਼ਨ ਤੁਸੀਂ ਚੈੱਕ ਕਰ ਦਿਓ, ਸਾਰਾ ਰੀਜਨਲ ਟਰੈਕਟਰ ਹੈ, ਠੀਕ ਹੈ, ਡਬਲ ਕਲੱਚ ਹੈ, ਠੀਕ ਹੈ, ਕੰਪਨੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਪਿਛਲੇ ਟਾਇਰ ਲਾਈਏ ਤਾਂ ਸੱਠ ਕੁ ਪੈਸੇ ਹੈ, ਮੂਹਰਲੇ ਸੱਤਰ ਅੱਸੀ ਪੈਸੇ ਟਾਇਰ।
ਹਾਂਜੀ। ਠੀਕ ਹੈ ਜੀ।
ਬਾਡੀ ਬੂਡੀ ਦਾ ਪੂਰਾ ਵਧੀਆ, ਇੰਜਨ ਗੇਅਰ ਦੀ ਬੰਦਾ ਭਾਵੇਂ ਦੀ ਲਿਖ ਕੇ ਲੈ ਜੇ, ਗਾਰੰਟੀ। ਚਲਾਈ ਚਲੂਈ ਦਾ ਐ ਕਾਰ ਵਰਗਾ ਟਰੈਕਟਰ ਹੈ ਬਾਈ।
ਚਲਾਈ ਦਾ ਕਾਰ ਵਰਗਾ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਮੈਨੂੰ ਐਂ ਲੱਗਦਾ ਮਗਰਿਆਟ ਮਾੜੇ ਮੋਟੇ।
ਹਾਂ, ਮਾੜੇ ਮੋਟੇ ਮਗਰਾੜ ਹੋਏ ਆ ਬਾਈ, ਉਹ ਥੱਲੋਂ ਜਿੱਥੋਂ ਖਰਾਬ ਜੇ ਹੋ ਜਾਂਦੇ ਹੁੰਦੇ ਆ ਉੱਥੇ ਪੀਸ ਲਾ ਕੇ ਰੰਗ ਹੋਏ ਵੇ ਆ, ਪਰ ਅੱਜ ਇਹ ਪੂਰੇ ਕੰਮ ਦੇਣ ਵਾਲੇ ਮਗਰਾੜ ਆ।
ਠੀਕ ਹੈ। ਹਾਂਜੀ। ਠੀਕ ਹੈ ਜੀ।
ਇਹ ਨਹੀਂ ਹੈਗੇ ਵੀ ਬੰਦੇ ਨੂੰ ਸਮੇਂ ਦੇ ਹਿਸਾਬ ਨਾਲ ਵੀ ਜਾਂ ਕੋਈ ਇਹਦੇ 'ਚ ਕੋਈ ਪੱਟੀ ਭਰ ਕੇ ਜਾਂ ਕੋਈ ਉਹੋ ਜਿਹਾ, ਵੀ ਸਹੀ ਪੀਸ ਲਾ ਕੇ ਰੰਗ ਹੋਏ ਵੇ ਆ ਬਾਈ।
ਠੀਕ। ਹਾਂਜੀ ਹਾਂਜੀ।
ਬਾਕੀ ਮਾਡਲ ਦੋ ਹਜ਼ਾਰ ਆ ਬਾਈ, ਖਰਾਬ ਹੋ ਹੀ ਜਾਂਦੇ ਆ ਮਗਰਾੜ ਤਾਂ।
ਠੀਕ ਹੈ। ਹਾਂ, ਦੋ ਹਜ਼ਾਰ ਦੇ ਤਾਂ ਹੋ ਹੀ ਜਾਂਦੇ ਆ।
ਬਾਕੀ ਕੰਡੀਸ਼ਨ ਬਹੁਤ ਚੰਗੀ ਆ, ਬਾਡੀ ਬੂਡੀ।
ਇੰਜ ਬਾਕੀ ਠੀਕ ਹੈ ਹਨਾ।
ਆਹ ਰੈਮ ਰਮ ਦਿਖਾਓ ਬਾਈ, ਪੂਰਾ ਰਹਿਣਾ ਰੈਮ ਆ ਇਹ।
ਹਾਂਜੀ। ਇੰਜਨ ਗੇਅਰ ਦਾ ਵੀ ਤੂੰ ਕਹਿੰਦਾ ਬਾਹ ਕੇ ਲੈ ਜਾਓ ਚਾਹੇ।
ਹਾਂ, ਇੰਜਨ ਗੇਅਰ ਦਾ ਵਾਹ ਕੇ ਲੈ, ਡਬਲ ਕਲੱਚ ਹੈ, ਪੂਰਾ ਵਧੀਆ।
ਡਬਲ ਕਲੱਚ ਤੇ ਸੇਚਰੀ
ਚਿੱਪ ਵਾਲੀ ਕਾਪੀ ਇਹਦੀ, ਆਰਸੀ ਲਾਲ ਜਾਂ ਕਾਰਡ ਹੁੰਦਾ ਜਿਹੜਾ ਆਨਲਾਈਨ।
ਸੇਚਰੀ ਹੈ ਹਨਾ।
ਹਾਂ ਹਾਂ, ਇਹ ਤਾਂ ਛੇ ਹੀ ਆਏ ਆ ਬਾਈ।
ਠੀਕ ਹੈ, ਸੇਚਰੀ ਆ ਗਿਆ। ਤੇ ਮਾਡਲ ਤੇ ਰੇਟ ਬਾਈ, ਮਾਡਲ ਰੇਟ
ਮਾਡਲ ਇਹ ਦੋ ਹਜ਼ਾਰ ਆ ਬਾਈ ਜੀ, ਡਿਮਾਂਡ ਇਹਦੀ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ।
ਰੰਮੀ ਇੱਕੋ ਹੀ ਰੇਟ ਦੇ ਦੇ ਅੱਜ ਦੇਣ ਲੈਣ ਵਾਲਾ।
ਬਾਕੀ ਤਾਂ ਬਾਈ ਮੌਕੇ ਤੇ ਇੱਕੋ ਹੀ ਰੇਟ ਇੱਕ ਲੱਖ ਅੱਸੀ ਹਜ਼ਾਰ ਦਾ ਲੈ ਜਾਓ।
ਇੱਕ ਲੱਖ ਅੱਸੀ ਹਜ਼ਾਰ ਦਾ ਮਿੱਤਰੋ ਲੈ ਜਿਓ। ਤੇ ਟਰੈਕਟਰ ਚੰਗਾ ਟਰੈਕਟਰ ਦੇਖ ਸਕਦੇ ਹੋ ਤੁਸੀਂ, ਸਿੰਪਲ ਕੱਪੜੇ ਵਾਲੀ ਛਤਰੀ, ਮੂਹਰੇ ਪੰਤਾਲੀ ਦਾ ਫਾਰਮ ਆ ਗਿਆ।
ਹਾਂ ਬਾਈ ਜੀ, ਡਬਲ ਕਲੱਚ ਟਰੈਕਟਰ ਹੈ ਇਹ, ਇਹਦੀ ਵੀ ਆਰਸੀ ਚਿੱਪ ਵਾਲੀ ਹੈ, ਦੋ ਹਜ਼ਾਰ ਇੱਕ ਮਾਡਲ ਹੈ, ਠੀਕ ਹੈ ਜੀ, ਡਬਲ ਕਲੱਚ ਹੈ ਕੰਪਨੀ ਦਾ।
ਬਾਈ ਦੱਸੀ ਇਹਦੇ ਬਾਰੇ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ।
ਆਮ ਪੰਤਾਲੀ ਡਬਲ ਕਲੱਚ ਬਹੁਤ ਘੱਟ ਆਏ ਹੈ।
ਠੀਕ ਹੈ ਜੀ।
ਹਾਂ, ਡਬਲ ਕਲੱਚ ਹੈ, ਬਾਡੀ ਬੂਡੀ ਸਾਰਾ ਰਹਿਣ ਵਾਲਾ, ਲਿਫਟ ਪੰਪ ਬਦਲਿਆ ਹੋਇਆ।
ਠੀਕ ਹੈ ਜੀ।
ਪਿਛਲੇ ਟਾਇਰ ਹੈਗੇ ਪੰਜਾਹ ਕੁ ਪੈਸੇ, ਮੂਹਰਲੇ ਨਵੇਂ ਵਰਗੇ।
ਠੀਕ ਹੈ ਜੀ। ਲੋਹੇ ਦੇ ਪੇਟ ਲੱਗੇ ਹੋਏ ਨੇ ਹੈਂ।
ਇਹਦੇ ਮਰਾੜ ਮਰੂੜ ਸਾਰਾ ਕੁਝ ਓਕੇ ਹੈ।
ਕਿ ਜੀ?
ਆ ਵੇਟ ਲੋਹੇ ਦੇ ਨੇ?
ਨਹੀਂ ਨਹੀਂ, ਇਹ ਵੇਟ ਰਬੜ ਦੇ ਆ ਜੀ।
ਰਬੜ ਦੇ ਆ ਤੇ ਮਗਰਿਆੜ ਰੇ ਨਾਲ ਨੇ।
ਹਾਂ ਹਾਂ ਹਾਂ, ਮਗਰਾੜ ਮੋੜ ਰਹੇ ਨਹੀਂ ਚਮਕੀ ਦਾ ਤਾਂ ਫਿਰ ਪਾਲਸ ਵੱਜੇ ਨਾ, ਜਿਹੜਾ ਆਹ ਚੀਜ਼ ਹੁੰਦੀ ਹੈ ਬਈ ਆਹ, ਇਹ ਰੀਜਨਲ ਚ ਹੀ ਹੋਊਗੀ ਐ।
ਠੀਕ ਹੈ। ਚਮਕੀ ਜੇ ਜਾਂਦਾ ਰੰਗ ਪੇਂਟ ਦਾ। ਹਾਂਜੀ,
ਜਿਹੜਾ ਪੇਂਟ ਹੋਇਆ ਹੋਊਗਾ ਉਹਦੇ ਚ ਐ ਨਹੀਂ ਹੁੰਦੀ, ਜਿਹੜੇ ਇਸ ਇਸ ਮਾਡਲ ਚ।
ਠੀਕ ਹੈ। ਹਾਂਜੀ, ਉਹ ਚ ਨਹੀਂ ਹੁੰਦੀ।
ਇਹ ਤਾਂ ਸਟਿੱਕਰ ਵੀ ਆ ਪਾਟੇ ਪਏ ਆ ਬਈ, ਇਹ ਰੀਜਨਲ ਆ ਸਾਰੇ ਸਟਿੱਕਰ ਆਹ ਵੀ।
ਠੀਕ ਹੈ, ਠੀਕ ਹੈ।
ਆਹ ਜਿਹੜੇ ਆਹ ਟੱਕ ਪੈਣੇ ਆ, ਜਿਹੜਾ ਰੰਗ ਹੋਊ ਉਹ ਕਦੇ ਨਾ ਐ ਹੋਊਗਾ, ਉਹ ਤਾਂ ਸਾਫ਼ ਐ ਹੋਊ ਇੱਕ ਸਾਰ ਮਤਲਬ।
ਹਾਂਜੀ, ਠੀਕ ਹੈ, ਠੀਕ ਹੈ ਜੀ। ਤੇ ਮਾਡਲ ਤੇ ਇਹ ਰੇਟ ਕਿੰਨਾ ਰਹੂ?
ਇਹ ਰੇਟ ਇਹਦਾ ਵੀ ਇੱਕ ਪਚਾਨਵੇਂ ਹੀ ਆ ਜੀ, ਮਾਡਲ ਦੋ ਹਜ਼ਾਰ ਇੱਕ ਹੈ ਜੀ, ਡਬਲ ਕਲੱਚ ਹੈ ਜੀ, tractor engine Gear ਦਾ ਪੂਰਾ ਚੰਗਾ ਹੈ ਜੀ।
ਠੀਕ ਹੈ, double clutch. ਠੀਕ ਹੈ, ਵਾਹ ਕੇ ਤਸੱਲੀ ਕਰਕੇ ਲੈ ਜਿਓ।
ਹਾਂਜੀ, ਦੇ ਦਾਂਗੇ ਬਾਈ ਲਾਸਟ ਇੱਕੋ ਹੀ ਪਚੱਤਰ ਹਜ਼ਾਰ ਦਾ ਦੇ।
ਤੇ ਦੇਣਾ ਕਿੰਨੇ ਦਾ? ਇੱਕ ਲੱਖ ਪਚੱਤਰ ਹਜ਼ਾਰ ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਪੂਰਾ ਘੈਂਟ ਹੈ, ਸੈਂਪਲ ਕੱਪੜੇ ਵਾਲੀ ਛਤਰੀ। ਮੂਹਰੇ ਆ ਗਿਆ ਸੱਠ ਫਾਰਮ। ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਾਵਰ ਸਟੀਅਰਿੰਗ ਚ ਹੈ ਇਹ, ਠੀਕ ਹੈ, ਰਿਵਰਸ ਪੀਟੀਓ ਦਾ, ਮੋਟੀ ਲੈਫਟ ਵਾਲਾ, ਚੌਦਾਂ ਦੇ ਟਾਇਰਾਂ ਵਾਲਾ ਟਰੈਕਟਰ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ। ਮੋਟੀਆਂ ਕਰੈਂਕ ਵਾਲਾ ਆ ਗਿਆ ਹੈ।
ਹਾਂ, ਮੋਟੀ ਲੈਫਟ ਹੈ ਇਹਦੇ, ਮਤਲਬ ਇਹ ਸੁਪਰ ਮੈਕਸ ਹੀ ਹੈ ਜੀ ਬਿਨਾਂ ਡਿਸਟ੍ਰੀਬਿਊਟਰ।
ਠੀਕ ਹੈ ਜੀ, ਬਿਨਾਂ ਡਿਸਟ੍ਰੀਬਿਊਟਰ ਤੋਂ ਸੁਪਰ ਮੈਕਸ।
ਹਾਂ, ਇਹ ਸੁਪਰ ਮੈਕਸ ਹੈ, ਕੁਛ ਮਾਡਲ ਗਿਆਰਾਂ ਸੁਪਰ ਮੈਕਸ ਵੀ ਆ ਗਿਆ ਤੇ ਇਹ ਵੀ ਆਇਆ ਜੀ।
ਠੀਕ, ਹਾਂ, ਠੀਕ ਹੈ।
ਹਾਂਜੀ, ਟਾਇਰਾਂ ਦੀ ਕੰਡੀਸ਼ਨ ਪਿਛਲੇ ਟਾਇਰ ਹੈਗੇ ਸੱਠ ਕੁ ਪੈਸੇ, ਮੂਹਰਲੇ ਤਾਂ ਨੱਬੇ ਪਚਾਨਵੇਂ ਪੈਸੇ ਟਾਇਰ ਹੈ ਜੀ, ਨਵੇਂ ਵਰਗੇ ਟਾਇਰ ਹੈ।
ਟਾਇਰਾਂ ਦੀ ਕੰਡੀਸ਼ਨ? ਹਾਂਜੀ, ਠੀਕ ਹੈ। ਤੇ ਰੰਗ ਪੇਂਟ ਦਾ?
ਇਹ ਜਿਹੜਾ ਟਾਇਰ ਆ ਮੂਹਰਲੇ ਦੇ ਜੀ, ਇਹ ਵੀ ਛੇ ਪੰਜਾਹ ਸੋਲਾਂ ਵਾਲੇ ਆ, ਮਤਲਬ ਆਮ ਛੇ ਸੋਲਾਂ ਦਾ ਹੁੰਦਾ, ਇਹ ਛੇ ਪੰਜਾਹ ਸੋਲਾਂ ਵਾਲੇ ਆ।
ਹਾਂਜੀ, ਠੀਕ ਹੈ,
ਬੰਪਰ ਬੰਪਰ ਪੂਰਾ ਮਜ਼ਬੂਤ ਲੱਗੇ, ਇੰਜਨ ਗੇਅਰ ਦਾ ਪੂਰਾ ਵਧੀਆ ਬਾਈ,
ਠੀਕ ਹੈ ਜੀ। ਇੰਜਨ ਗੇਅਰ ਦਾ? ਇੰਜਨ ਗੇਅਰ ਦਾ ਚੰਗਾ ਬਈ। ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ।
ਡਬਲ ਕਲੱਚ, ਰਿਵਰਸ ਪੀਟੀਓ, power steering.
ਤੇ ਗਿਆਰਾਂ ਮਾਡਲ ਦਾ ਰੇਟ?
ਰੇਟ ਬਾਈ ਜੀ ਡਿਮਾਂਡ ਤਿੰਨ ਪੈਂਤੀ ਕਰਦੇ ਆ, ਦੇ ਦਿਆਂਗੇ ਤਿੰਨ ਲੱਖ।
ਹਾਂਜੀ, ਤਿੰਨ ਲੱਖ ਦਾ, ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਆ ਬਈ ਆਹ ਟਰੈਕਟਰ ਚੋਂ।
ਹਾਂ, ਬਾਕੀ ਬਾਹਲਾ, ਹਾਂ ਨਹੀਂ ਨਹੀਂ, ਹਾਂ ਬਾਹਲਾ ਫਰਕ ਨਹੀਂ ਅਸੀਂ ਤਾਂ ਰਹਿੰਦਾ ਜੀ ਮਗਰ ਜਦੋਂ ਆਪਾਂ ਹੁਣ ਕਹਿ ਦਿੰਦੇ ਆ।
ਤੇ ਬਾਕੀ ਕੋਈ ਲਖੀਰ ਖਿੱਚ ਕੇ ਸੌਦੇ ਨਹੀਂ ਹੁੰਦੇ ਹਨਾ? ਠੀਕ, ਠੀਕ ਹੈ।
ਹਾਂ, ਬਾਕੀ ਉਹ ਜਿਹਾ ਕੰਮ ਵੀ ਨਹੀਂ ਕਿ ਜੀ ਮਾੜਾ ਮੋਟਾ ਐ ਤਾਂ ਉਹਦੇ ਵਾਂਗੂ ਲਕੀਰ ਦਾ ਤਾਂ ਫਕੀਰ ਬਣਿਆ ਨਹੀਂ ਜਾਂਦਾ ਜੀ, ਕਈ ਵਾਰੀ ਬੰਦਾ ਹੀ ਕੋਈ ਮੂੰਹ ਮੱਥੇ ਵਾਲਾ ਆ ਜਾਂਦਾ।
ਕੋਈ ਲਕੀਰ ਖਿੱਚ ਕੇ ਤਾਂ ਨਹੀਂ ਹੁੰਦੇ ਸੌਦੇ ਮਾੜਾ ਮੋਟਾ ਇੱਕ? ਹਾਂਜੀ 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 ਹਾਂਜੀ, ਠੀਕ ਹੈ।
ਹਾਂ ਹਾਂ ਹਾਂ
ਤੇ ਮੂਹਰੇ ਆ ਗਿਆ ਸੱਤ ਸੌ ਪੈਂਤੀ ਸਵਰਾਜ ਬਾਈ।
ਹਾਂ, ਇਹ ਦੋ ਹਜ਼ਾਰ ਤਿੰਨ ਮਾਡਲ ਆ ਬਾਈ ਜੀ, ਇੰਜਨ ਗੇਅਰ ਦਾ ਪੂਰਾ ਓਕੇ ਰਿਪੋਰਟ ਦਾ ਟਰੈਕਟਰ ਹੈ ਜੀ, ਮੂਹਰਲੇ ਟਾਇਰ ਜਮਾਂ ਨਵੇਂ ਆ ਜੀ, ਠੀਕ ਹੈ, ਮਾਰਕਾ ਪਿਆ ਉੱਤੇ ਜੀ, ਤੇ ਸਾਰਾ ਓਰੀਜਨਲ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕਨੋਪੀ ਛਤਰੀ ਲੱਗੀ ਆ ਮੂਹਰੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ। ਕਨੋਪੀ ਲੱਗੀ ਹੋਈ ਹੈ। ਰੰਗ ਪੇਂਟ ਦਾ ਵੀ ਰੇਨ ਵਾਲਾ ਬਾਈ?
ਹਾਂ, ਮੂਹਰੇ ਆ ਸੰਗਲੀਆਂ ਸੁੰਗਲੀਆਂ ਲੱਗੀਆਂ ਬਾਈ ਜੀ, ਦੋ ਹਜ਼ਾਰ ਪੱਚੀ ਸੌ ਦੀਆਂ ਤਾਂ ਸੰਗਲੀਆਂ ਹੀ ਲਵਾਈਆਂ ਸੀ ਇਹਦੇ ਤੇ।
ਠੀਕ ਠੀਕ ਹੈ। ਸੰਗਲੀਆਂ ਸੁੰਗਲੀਆਂ ਲੱਗੀਆਂ ਹੋਈਆਂ ਨੇ, ਵੱਡੀਆਂ ਲਾਈਟਾਂ, ਬਾਹਰ ਪੰਪ 'ਚ।
ਹਾਂ, ਰੈਮ ਰਮ ਦਿਖਾਓ, ਬਹੁਤ ਮਤਲਬ ਮਾਡਲ ਦੇ ਹਿਸਾਬ ਨਾਲ ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਆ ਜੀ।
ਹਾਂਜੀ,
ਬੈਟਰੀ ਬਾਕਸ ਇਹਦੇ ਮਰਾਓ ਮੜੀ ਝਾਤ ਵੀ ਕਿੱਡਾ ਨਵਾਂ ਪਿਆ ਦੋ ਹਜ਼ਾਰ ਤਿੰਨ ਮਾਡਲ ਦੇ ਹਿਸਾਬ ਨਾਲ ਜੀ।
ਮਾਡਲ ਦੇ ਹਿਸਾਬ ਨਾਲ। ਠੀਕ ਹੈ, ਨਵਾਂ ਪਿਆ ਮਾਡਲ ਦੇ ਹਿਸਾਬ ਨਾਲ। ਹਾਂਜੀ ਹਾਂਜੀ। ਤੇ ਮਾਡਲ ਇਹ ਕਿੰਨਾ ਸੀ?
ਦੋ ਹਜ਼ਾਰ ਤਿੰਨ,
ਦੋ ਹਜ਼ਾਰ ਤਿੰਨ। ਤਿੰਨ ਮਾਡਲ ਦਾ ਜੇ ਆਪਾਂ ਰੇਟ ਦੀ ਗੱਲ ਕਰੀਏ, ਸਵਾ ਦੋ ਲੱਖ ਡਿਮਾਂਡ ਹੈ, ਦੇਣਾ ਕਿੰਨੇ ਦਾ?
ਸਵਾ ਦੋ ਲੱਖ ਰੁਪਈਆ ਬਾਈ। ਹਾਂਜੀ ਹਾਂ, ਦੋ ਦਾ ਜੀ ਪੂਰੇ।
ਪੂਰੇ ਦੋ ਦਾ ਪੱਚੀ ਹਜ਼ਾਰ ਡਿਸਕਾਊਂਟ ਹੋ ਗਿਆ ਬਾਈ ਇਹ ਟਰੈਕਟਰ ਚੋਂ ਵੀ। ਬਾਕੀ ਹਲਕਾ ਫੁਲਕਾ ਮੌਕੇ ਤੇ ਵੀ ਮਾਨਤਾ ਨਾ ਹੋ ਜਾਊਗਾ। ਮੂਹਰੇ ਆ ਗਿਆ ਸੱਠ ਫਾਰਮ।
ਹਾਂਜੀ, ਇਹ ਬਾਈ ਜੀ ਦੋ ਹਜ਼ਾਰ ਪੰਜ ਮਾਡਲ ਹੈ ਜੀ, ਠੀਕ ਹੈ, ਚੌਦਾਂ ਦੇ ਟਾਇਰਾਂ 'ਚ ਹੈ, ਸੀ ਅੱਠ ਦੇ ਜਿਹੜੀ ਪੂਰੀ ਟੌਪ ਦੀ ਕੰਪਨੀ ਉਹ ਟਾਇਰ ਹੈ, ਆਮ ਲੋਕ ਇਹਨੂੰ ਜੇ ਸੀ ਬੀ ਵਾਲੇ ਟਾਇਰ ਕਹਿ ਦਿੰਦੇ ਜੀ।
ਦੱਸੀ ਬਾਈ ਇਹਦੇ ਬਾਰੇ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਪੂਰੀ ਮਹਿੰਗੀ ਜੋੜੀ ਹੈ ਜੀ, ਮੂਹਰਲੇ ਟਾਇਰ ਵੀ ਜਮਾਂ ਨਵੇਂ ਆ, ਬਾਡੀ ਬੂਡੀ ਦਾ ਸਾਰਾ ਓਰੀਜਨਲ ਟਰੈਕਟਰ ਹੈ ਜੀ, ਹੈਂ ਕਾਰ ਵਰਗਾ ਚਲਾਈ ਦਾ ਟਰੈਕਟਰ ਜੀ।
ਠੀਕ ਹੈ ਜੀ। ਕਾਰ ਵਰਗਾ ਜਮਾ, ਉਹ ਤਾਂ ਬੰਦਾ ਬਾਹ ਕੇ ਤਸੱਲੀ ਕਰ ਸਕਦਾ।
ਹਾਂ ਹਾਂ, ਪੂਰਾ ਵਧੀਆ। ਉਹ ਤਾਂ ਜਦੋਂ ਬੰਦਾ ਆ ਕੇ ਚਲਾਊਗਾ ਜੀ, ਬਾ ਉਹਦੀ ਤਸੱਲੀ ਹੋ ਜਾਂਦੀ ਹੈ।
ਹਾਂਜੀ, ਠੀਕ ਹੈ, ਠੀਕ ਠੀਕ ਹੈ ਜੀ।
ਵਧੀਆ ਪੂਰੀ ਹੈਵੀ ਹੁੱਕ ਲੱਗੀ ਹੈ ਜੀ, ਸਪੋਟਾ ਸਪੋਟਾ ਲੱਗੀਆਂ। ਹਾਂਜੀ, ਹਾਂ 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 ਬਾਈ ਜੀ, ਪੂਰਾ ਵਧੀਆ।
ਤੇ ਇੰਜਨ ਗੇਅਰ ਦਾ ਵੀ ਉਨੀ ਚੰਗਾ? ਠੀਕ ਹੈ। ਮਗਰਿਆਟਾਂ ਤੇ ਤਾਂ ਕੋਈ ਰੰਗ ਰੁੰਗ ਜਾਂ ਵੱਜਿਆ ਨਹੀਂ, ਇਹ ਤਾਂ ਰੇਹ ਨਾਲ ਨੇ।
ਹਾਂ, ਇਹ ਬਸ ਊਂ ਮਾੜੀ ਮੋਟੀ ਜੰਗਾਲ ਜੰਗੂਲ ਜੀ ਪਈ ਹੈ, ਉਹ ਸਹੀ ਰਨ ਪੈਂਦਾ ਰਹਿਣ ਵਾਲਾ।
ਠੀਕ ਹੈ। ਤੇ ਰੰਗ ਪੇਂਟ ਦਾ ਕਿੰਨਾ ਰੇਹ ਨਾਲ ਹੈ? ਸਾਰਾ ਰੇਹ ਨਾਲ।
ਹਾਂ,
ਠੀਕ ਹੈ। ਮਾਡਲ ਕਿੰਨੇ ਰਹੂ ਇਹ?
ਇਹ ਮਾਡਲ ਦੋ ਹਜ਼ਾਰ ਪੰਜ ਹੈ ਜੀ।
ਦੋ ਹਜ਼ਾਰ ਪੰਜ। ਤੇ ਰੇਟ ਕਿੰਨਾ ਰਹੂ?
ਹਾਂਜੀ, ਰੇਟ ਦੋ ਪੰਤਾਲੀ, ਸਵਾ ਦੋ ਲੱਖ ਦਾ ਬਾਈ।
ਦੋ ਪੰਤਾਲੀ। ਦੇਣਾ ਕਿੰਨੇ ਦਾ ਬਾਈ? ਸਵਾ ਦੋ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਹਾਂਜੀ,
ਤੇ ਇੱਕਾ ਦੁੱਕਾ ਹੋਰ ਵੀ ਮਾਨਤਾਨ ਹੋ ਜੂ ਇਹ ਟਰੈਕਟਰ ਚੋਂ। ਤੇ ਰੰਮੀ, ਇਸ ਤੋਂ ਇਲਾਵਾ ਹੋਰ ਵੀ ਟਰੈਕਟਰ ਆਪਣੇ ਕੋਲੇ ਹੁੰਦੇ ਆ ਬਾਈ?
ਹੋਰ ਆਪਣੇ ਕੋਲੇ ਟਰੈਕਟਰ ਪਿੰਡ ਬਹੁਤ ਖੜੇ ਜੀ, ਦੋ ਤਾਂ ਫਾਰਮ ਪੈਂਟ ਖੜੇ ਆ, ਥ੍ਰੀ ਸਪੀਡ ਵੀ ਇੱਕ ਇੱਕ ਸਿੰਪਲ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ,
ਤੇ ਆਪਣੇ ਕੋਲੇ ਬਾਕੀ ਸੱਠ ਹੈਗੇ, ਸੱਤ ਅੱਠ ਸੱਤ ਮਾਡਲ ਹੈਗਾ ਜੀ, ਨੌ ਮਾਡਲ ਹੈਗਾ ਜੀ, ਗਿਆਰਾਂ ਮਾਡਲ ਬਹੁਤ ਨਵਾਂ ਟਰੈਕਟਰ ਸੁਪਰ ਮੈਕਸ ਆਪਣੇ ਕੋਲੇ ਘਰੇ ਖੜਾ ਜੀ।
ਠੀਕ ਹੈ ਜੀ, ਠੀਕ ਹੈ ਜੀ,
ਹਾਂ, ਇਹ ਤੋਂ ਬਿਨਾਂ ਆਪਣੇ ਕੋਲੇ ਸੋਨਾਲੀਕਾ ਸੱਤ ਸੌ ਪੰਜਾਹ ਸੋਲਾਂ ਮਾਡਲ ਜੀ, ਸਵਰਾਜ ਸੋਲਾਂ ਮਾਡਲ ਜੀ।
ਠੀਕ ਹੈ ਜੀ।
ਹਾਂ, ਟਰੈਕਟਰ ਹੋਰ ਵੀ ਹੈਗੇ ਆ, ਮਤਲਬ ਪੰਜ ਮਾਡਲ ਵੀ ਖੜਾ ਜੀ ਸੱਠ ਘਰੇ।
ਯਾਨੀ ਕਿ ਕਾਫੀ ਖੜੇ ਨੇ ਹਨਾ। ਠੀਕ ਹੈ ਜੀ।
ਹਾਂਜੀ ਹਾਂਜੀ, ਮੋਬਾਈਲ ਨੰਬਰ ਆਪਣਾ ਹੈਗਾ ਅਠਾਨਵੇਂ ਪੰਜ ਸੌ ਚੁਰੰਜਾ ਜੀ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ, ਅਠਾਨਵੇਂ ਪੰਜ ਸੌ ਚੁਰੰਜਾ ਜੀ ਜ਼ੀਰੋ ਜ਼ੀਰੋ ਚਾਰ ਸੌ ਨੜਿਨਵੇਂ।
ਤੇ ਮੋਬਾਈਲ ਨੰਬਰ ਕਿੰਨਾ ਬਾਈ? ਠੀਕ ਹੈ ਜੀ। ਬਹੁਤ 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 ਧੰਨਵਾਦ ਬਾਈ ਰੰਮੀ ਜਾਣਕਾਰੀ ਦੇਣ ਲਈ।
ਮਿਹਰਬਾਨੀ।
ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਬਾਈ ਜੀ।